ਪੰਜਾਬ ਹਮੇਸ਼ਾ ਆਪਣੀ ਇਨਸਾਨੀਅਤ, ਨਿਰਲੇਪਤਾ ਅਤੇ ਭਰਪੂਰ ਸੇਵਾ ਲਈ ਜਾਣਿਆ ਜਾਂਦਾ ਹੈ। ਤਾਜ਼ਾ ਹੜ੍ਹਾਂ ਨੇ ਬੇਸ਼ੁਮਾਰ ਪਰਿਵਾਰਾਂ ਦੀ ਜ਼ਿੰਦਗੀ ਤਬਾਹ ਕਰਕੇ ਰੱਖ ਦਿੱਤੀ। ਕਈਆਂ ਦੇ ਘਰ ਡਿੱਗ ਗਏ, ਖੇਤ ਪੂਰੀ ਤਰ੍ਹਾਂ ਪਾਣੀ ਨਾਲ ਡੁੱਬ ਗਏ ਅਤੇ ਲੱਖਾਂ ਲੋਕ ਮਜਬੂਰ ਹੋ ਕੇ ਬੇਘਰ ਹੋ ਗਏ। ਇਸ ਗੰਭੀਰ ਹਾਲਾਤ ਵਿੱਚ ਮਸ਼ਹੂਰ ਵਲੌਗਰ ਤੇ ਇਨਫਲੂਐਂਸਰ Brown Kudi ਨੇ ਆਪਣੀ ਹਿੰਮਤ, ਦਿਲਾਸਾ ਅਤੇ ਸੱਚੀ ਦਇਆ ਨਾਲ ਹੜ੍ਹ ਪੀੜਤਾਂ ਵਾਸਤੇ ਮਦਦ ਦਾ ਹੱਥ ਵਧਾਇਆ ਹੈ। ਉਸ ਨੇ ਆਪਣੇ ਪੱਧਰ ਤੇ ਖਾਣ ਪੀਣ, ਕੱਪੜੇ ਅਤੇ ਜ਼ਰੂਰੀ ਚੀਜ਼ਾਂ ਇਕੱਠੀਆਂ ਕਰਕੇ ਪ੍ਰਭਾਵਿਤ ਪਰਿਵਾਰਾਂ ਤੱਕ ਪਹੁੰਚਾਈਆਂ। ਨਾਲ ਹੀ ਲੋਕਾਂ ਵਿੱਚ ਜਾਗਰੂਕਤਾ ਫੈਲਾਉਣ ਲਈ ਉਸ ਨੇ ਸੋਸ਼ਲ ਮੀਡੀਆ ਦਾ ਸਹਾਰਾ ਲਿਆ। ਆਪਣੇ ਸੁਨੇਹੇ ਰਾਹੀਂ ਉਸ ਨੇ ਕਿਹਾ ਕਿ ਹਰ ਇੱਕ ਇਨਸਾਨ ਦਾ ਫਰਜ਼ ਬਣਦਾ ਹੈ ਕਿ ਸਾਨੂੰ ਆਪਣਿਆਂ ਦੇ ਨਾਲ ਖੜ੍ਹੇ ਹੋਣਾ ਚਾਹੀਦਾ ਹੈ। ਬਾਕੀ Brown Kudi ਨੇ ਕਿਹਾ ਕਿ ਸੜਕ ਕਿਨਾਰੇ ਪਰਿਵਾਰਾਂ ਤੱਕ ਮਦਦ ਪਹੁੰਚ ਚੁੱਕੀ ਹੈ, ਹੁਣ ਕੋਸ਼ਿਸ਼ ਕਰੋ ਜੋ ਪਰਿਵਾਰ ਬਿਲਕੁਲ ਪਾਣੀ ਦੇ ਵਿੱਚ ਬੈਠੇ ਹਨ ਉਹਨਾਂ ਤੱਕ ਮਦਦ ਪਹੁੰਚਾਈ ਜਾਵੇ। ਤੇ ਬਾਕੀ Brown Kudi ਨੇ ਵੀਡੀਓ ਦੇ ਵਿੱਚ ਕੀ ਕਿਹਾ ਤੁਸੀਂ ਵੀ ਸੁਣੋ ਤੇ ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਰਪਾਲ ਕੌਰ। ਅਸੀਂ ਅੱਜ ਆਏ ਹਾਂ ਗੁਰਦਾਸਪੁਰ ਵਾਲੀ ਸਾਈਡ ਤੇ ਅ, ਡੇਰਾ ਬਾਬਾ ਨਾਨਕ ਅਜਨਾਲਾ ਵਾਲੀ ਸਾਈਡ ਤੇ। ਇੱਥੇ ਜੋ ਲੇਡੀਜ਼ ਦਾ ਸਮਾਨ ਆ ਜਾਂ ਜੋ ਰਾਸ਼ਨ ਪਾਣੀ ਆ, ਅਸੀਂ ਉਹ ਘਰ ਘਰ ਜਾ ਕੇ ਪਹੁੰਚਾ ਰਹੇ ਆ, ਕਿਉਂਕਿ ਪਾਣੀ ਬਹੁਤ ਜ਼ਿਆਦਾ ਆ ਤੇ ਜ਼ਿਆਦਾਤਰ ਲੋਕ ਸੜਕਾਂ ਤੇ ਖੜੇ ਹੋਏ ਆ। ਤੇ ਤੁਸੀਂ ਵੀ ਜੇ ਆਉਣਾ ਆ ਤਾਂ ਧਿਆਨ ਰੱਖਿਓ ਕਿ ਸੜਕਾਂ ਵਾਲੇ ਆਲਰੇਡੀ ਉਹਨਾਂ ਤੱਕ ਸਮਾਨ ਪਹੁੰਚ ਚੁੱਕਾ ਹੈ। ਤੁਸੀਂ ਜਾਓਗੇ, ਜਿੰਨਾ ਪਾਣੀ ਦੇ ਅੰਦਰ ਜਾਓਗੇ, ਉੱਥੇ ਲੋਕਾਂ ਨੂੰ ਜ਼ਿਆਦਾ ਜ਼ਰੂਰਤ ਆ। ਸੋ ਅਹ, ਆਪਣਾ ਜੇ ਆਉਣ ਵਾਲੇ ਟਾਈਮ ਦੇ ਵਿੱਚ ਜ਼ਿਆਦਾ ਲੋੜ ਪੈਣੀ ਆ ਮੱਛਰਦਾਨੀਆਂ ਦੀ, ਓਡੋਮੋਸ ਦੀ, ਚੱਪਲਾਂ ਦੀ, ਕੰਬਲਾਂ ਦੀ, ਮਤਲਬ ਰਾਸ਼ਨ ਲਗਭਗ ਪੂਰਾ ਹੋ ਰਿਹਾ ਆ, ਬਾਕੀ ਉੱਪਰਲੀਆਂ ਚੀਜ਼ਾਂ ਦੀ ਜ਼ਿਆਦਾ ਲੋੜ ਪੈਣੀ ਆ। ਸੋ ਵੱਧ ਤੋਂ ਵੱਧ ਆ ਕੇ ਇਹਨਾਂ ਦੀ ਸਹਾਇਤਾ ਕਰਿਓ ਇੱਥੇ।
ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।